ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਸਾਰੇ ਜਿੱਥੇ ਵੀ ਹੋਵੋਗੇ ਵਧੀਆ ਹੋਵੋਗੇ। ਤੇ ਅੱਜ ਆਪਾਂ ਨੂੰ ਇੱਕ ਭਰਾ ਦਾ ਆਪਾਂ ਨੂੰ ਫੇਸਬੁੱਕ ਤੇ ਮੈਸੇਜ ਆਇਆ ਸੀ ਵੀ ਭਾਈ Portugal ਦੇ ਵੀਜ਼ਿਆਂ ਤੇ ਦੱਸ ਦਿਓ, ਤੇ ਆਪਾਂ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਜਿੰਨੇ ਹਨਾ ਕਵਰ ਹੋ ਸਕਦੇ ਉਹ ਵੀਜ਼ੇ ਤੇ ਆਪਾਂ ਉਹਨਾਂ ਦੇ ਗੱਲ ਕਰਾਂਗੇ। ਤੇ ਫੁੱਲ ਡਿਟੇਲ ਦੇ ਵਿੱਚ ਆਪਾਂ ਨਹੀਂ ਜਾਣਾ, ਕਿਉਂਕਿ ਆਪਾਂ ਸਿਰਫ ਵੀਜ਼ਿਆਂ ਬਾਰੇ ਹੀ ਗੱਲ ਕਰਨੀ ਹੈ ਵੀ ਕਿਹੜੇ ਵੀਜ਼ੇ, ਠੀਕ ਹੈ ਜੀ, ਮਿਲਦੇ ਆ। ਲੈਂਦੇ ਆ ਸ਼ੈਂਗਨ ਵੀਜ਼ੇ ਤੇ, ਠੀਕ ਹੈ ਜੀ। ਜਿਹੜਾ ਸ਼ੈਂਗਨ ਵੀਜ਼ਾ ਹੁੰਦਾ ਵਾ, ਇਹ ਸਿਰਫ ਤੁਹਾਨੂੰ 90 ਦਿਨਾਂ ਦੇ ਵਿੱਚ ਤੁਸੀਂ ਹਨਾ ਮਤਲਬ ਕਿ ਅੰਦਰ ਅੰਦਰ ਘੁੰਮ ਸਕਦੇ ਹੋ। 90 ਦਿਨ ਤੁਸੀਂ ਇੱਥੇ ਰਹਿ ਸਕਦੇ ਹੋ ਯੂਰਪ ਦੇ ਵਿੱਚ, ਤੁਸੀਂ ਕਿਸੇ ਵੀ ਕੰਟਰੀ ਦੇ ਵਿਜ਼ਿਟ ਕਰ ਸਕਦੇ ਹੋ, ਘੁੰਮ ਸਕਦੇ ਹੋ, ਜਿਹਦੇ ਵਿੱਚ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ, ਆਪਦੇ ਰਿਸ਼ਤੇਦਾਰ ਜੇ ਤੁਹਾਡੇ ਕੋਈ ਹੈ ਤਾਂ, ਜਾਂ ਤੁਸੀਂ ਹੋਰ ਕੋਈ ਆਪਦੀ ਯਾਤਰਾ ਬਹੁਤ ਵਧੀਆ ਉਸ ਤਰੀਕੇ ਨਾਲ ਤੁਸੀਂ ਇੰਜੋਇਮੈਂਟ ਆਪਦਾ ਕਰ ਸਕਦੇ ਹੋ। ਤੇ ਦੂਸਰੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਤਾਂ ਸੀਜ਼ਨਲ ਵੀਜ਼ਾ ਜੀ, ਜਿਨ੍ਹਾਂ ਉੱਤੇ ਅਸੀਂ ਖੁਦ ਮਤਲਬ ਕਿ Portugal ਦੇ ਵਿੱਚ ਆਏ ਸੀ, ਜਿਹੜਾ ਕਿ ਇਹ ਵੀ ਦੱਸਦਾ ਵਾਂ ਜਿਹੜਾ ਕਿ ਇਸ ਟਾਈਮ ਇਹ ਵੀਜ਼ਾ ਹੁਣ ਨਹੀਂ ਮਿਲਦਾ, ਕਿਉਂਕਿ ਇਸ ਵੀਜ਼ੇ ਦੇ ਉੱਤੇ ਆ ਕੇ ਆਪਾਂ ਨੂੰ ਪੇਪਰ ਲੌਕ ਕਰਵਾਉਣੇ ਪੈਂਦੇ ਸੀਗੇ, ਤੇ ਜਿਹੜੇ ਕਿ ਹੁਣ ਇਸ ਟਾਈਮ ਬੰਦ ਆ। ਤੇ ਜਿਸ ਦੇ ਵਿੱਚ ਕੰਮ ਐਗਰੀਕਲਚਰ ਦਾ ਆਪਾਂ ਕੀਤਾ, ਠੀਕ ਹੈ ਜੀ, ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਵਾ। ਤੇ 6 ਮਹੀਨਿਆਂ ਦੇ ਵਿੱਚ ਵਿੱਚ ਆਪਣੇ ਪੇਪਰ ਬਣੇ, ਬਣਨ ਤੋਂ ਬਾਅਦ ਆਪਾਂ ਪੇਪਰ ਆਪਣੇ ਲੌਕ ਕਰਵਾਏ। ਲੌਕ ਤੋਂ ਬਾਅਦ ਤਾਂ ਤੁਹਾਨੂੰ ਸਾਰਾ ਸਿਸਟਮ ਪਤਾ ਹੀ, ਟੈਕਸ ਪਾਓ ਤਾਂ ਵਕੀਲ ਕਰਕੇ ਪੇਪਰ ਲੈ ਲਏ ਸੀਗੇ। ਤੇ ਦੂਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੀ ਰੈਜ਼ੀਡੈਂਸੀ ਵੀਜ਼ੇ ਦੀ, ਜਿਹਨੂੰ ਆਪਾਂ D1 visa ਕਹਿ ਦਿੰਦੇ ਹਾਂ। ਤੇ ਜਿਹੜਾ D1 visa ਵਾ, ਇਹ ਸਿੱਧਾ ਤੁਹਾਨੂੰ ਜਿੱਦਾਂ ਇੱਦਾਂ ਹੀ ਸੀਜ਼ਨਲ ਵੀਜ਼ੇ ਵਾਂਗੂ ਹੀ ਹੁੰਦਾ, ਕੰਪਨੀ ਸਿੱਧਾ ਤੁਹਾਨੂੰ ਹਾਇਰ ਕਰਦੀ ਆ, ਵਰਕ ਪਰਮਿਟ ਤੁਹਾਡਾ ਲੱਗਦਾ ਤਾਂ ਤੁਸੀਂ Portugal ਵਿੱਚ ਆ ਕੇ ਕੰਮ ਕਰਦੇ ਹੋ। ਇਹਦੇ ਵਿੱਚ ਸਿਰਫ ਇਹੀ ਆ ਵੀ ਤੁਹਾਨੂੰ ਐਮਾ ਦੀ ਅਪਾਇੰਟਮੈਂਟ ਸਿੱਧੀ ਮਿਲ ਜਾਂਦੀ ਆ, ਤੁਹਾਨੂੰ ਸਿੱਧਾ ਆ ਕੇ ਇੱਥੇ ਕੋਈ ਪੇਪਰ ਲੌਕ ਕਰਾਉਣ ਦਾ ਸਿਸਟਮ ਨਹੀਂ ਹੈਗਾ। ਤੇ ਤੁਸੀਂ ਆਪਣਾ ਜੋ ਤੁਹਾਡੀ ਪੇਪਰ ਕਾਰਵਾਈ ਆ ਆਪਦਾ ਬਣਵਾਓ, 2-4 ਪੇਪਰ ਜਿਹੜੇ ਹੈਗੇ ਕਰਕੇ ਪੂਰੇ, ਤਾਂ ਤੁਸੀਂ ਆਪਣੀ ਐਮਾ ਤੋਂ ਸਿੱਧੀ ਅਪਾਇੰਟਮੈਂਟ ਲੈ ਕੇ ਆਪਦੀ ਫਿੰਗਰ ਦੇ ਸਕਦੇ। ਅੱਗੇ ਗੱਲ ਕਰੀਏ D2 ਦੀ, ਤਾਂ D2 ਆ ਜਿਹੜਾ ਉਹ ਮਤਲਬ ਕਿ ਬਿਜ਼ਨਸਮੈਨ, ਜਿਨ੍ਹਾਂ ਨੇ ਬਿਜ਼ਨਸ ਕਰਨਾ ਵਾ ਸਿੱਧਾ ਡਾਇਰੈਕਟ ਆ ਕੇ ਇੱਥੇ, ਤਾਂ ਉਹ D2 visa ਲੈ ਕੇ ਇੱਥੇ ਆ ਕੇ ਕੰਮ ਆਪਣਾ ਕਰ ਸਕਦੇ ਆ ਈਜ਼ੀਲੀ, ਕੋਈ ਉਹਦੇ 'ਚ ਪ੍ਰੋਬਲਮ ਨਹੀਂ ਹੈਗੀ। ਤਾਂ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮਿੱਤਰੋ D3 ਵੀਜ਼ੇ ਦੀ, ਇਹਦੇ ਵਿੱਚ ਆ ਜਾਂਦੇ ਆ ਉਹ ਬੰਦੇ ਜਿਨ੍ਹਾਂ ਦਾ ਇੱਕ ਹਾਈ ਸਕਿੱਲ ਆ, ਜਿਨ੍ਹਾਂ ਨੇ ਇੱਕ ਪ੍ਰੋਫੈਸ਼ਨਲ, ਜਿਨ੍ਹਾਂ ਕੋਲੇ ਵਧੀਆ ਕੰਮ, ਜਿਹੜੇ ਵਧੀਆ ਕਾਮੇ ਆ ਤੇ ਵਧੀਆ ਕੰਮ ਜਾਣਦੇ ਆ, ਉਹਨਾਂ ਲਈ ਡਾਇਰੈਕਟ ਉਹ ਮਤਲਬ ਕਿ D3 visa ਲੈ ਕੇ ਉਹ Portugal ਦੇ ਵਿੱਚ ਆ ਕੇ ਸਿੱਧਾ ਆਪਣਾ ਕੰਮ ਕਰ ਸਕਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ D4 ਤੇ 5 ਵੀਜ਼ੇ ਦੀ, ਇਹਦੇ ਵਿੱਚ ਆ ਜਾਂਦੇ ਸਟੂਡੈਂਟ ਆਪਣੇ ਜਿਹੜੇ ਉੱਥੋਂ ਸਟੱਡੀ ਲੈ ਕੇ Portugal ਦੇ ਵਿੱਚ ਆਉਂਦੇ ਆ, ਤੇ ਉਹਨਾਂ ਲਈ D4 ਤੇ D5 visa ਹੁੰਦਾ ਵਾ, ਤੇ ਆਪਦੀ ਸਟੱਡੀ ਕਰਦੇ ਨਾਲ ਨਾਲ ਆਪਣੇ ਪੇਪਰ ਕਾਰਵਾਈ ਕਰਕੇ ਤਾਂ ਉਹ ਆਪਦੇ ਪੇਪਰ ਵਗੈਰਾ ਬਣਾ ਲੈਂਦੇ ਆ। ਤੇ ਜੇ ਗੱਲ ਆਪਾਂ ਹੁਣ ਕਰੀਏ D6 ਦੀ, D6 visa ਕੀ ਹੁੰਦਾ? D6 visa ਹੁੰਦਾ ਮਿੱਤਰੋ ਜਿਹੜੇ ਕਿ ਆਲਰੇਡੀ ਪਹਿਲਾਂ ਹੀ Portugal ਦੇ ਵਿੱਚ ਰਹਿ ਰਹੇ ਹਨ, ਤਾਂ ਉਹਨਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੱਦਣਾ ਹੋਵੇ, ਜਿੱਦਾਂ ਕਿ ਤੁਸੀਂ ਲਾ ਲਓ, ਮੈਂ ਆਪਣੀ ਫੈਮਿਲੀ ਨੂੰ ਸੱਦਾਂਗਾ, ਆਪਦੀ ਵਾਈਫ ਨੂੰ ਸੱਦਾਂਗਾ, ਆਪਦੇ ਬੱਚਿਆਂ ਨੂੰ ਸੱਦਾਂਗਾ, ਤਾਂ ਉਹਨਾਂ ਦਾ D6 visa ਲੱਗੇਗਾ, ਠੀਕ ਹੈ ਜੀ। ਉਹ ਚੀਜ਼ ਦੇ ਬਾਰੇ ਪਤਾ, ਉਹ ਤਾਂ ਦੱਸਣ ਦੀ ਕਿਸੇ ਨੂੰ ਲੋੜ ਨਹੀਂ। ਗੋਲਡਨ ਵੀਜ਼ਾ ਤੇ ਗੋਲਡਨ ਜਿਹੜਾ ਵੀਜ਼ਾ ਯਾਰ, ਉਹ ਸਿੱਧਾ ਹੀ ਤੁਸੀਂ ਸਮਝ ਲਓ ਵੀ ਪੱਕੇ ਕਾਰੋਬਾਰੀ, ਪੱਕਾ ਕੰਮ ਕਰਨਾ ਤੇ ਪੱਕਾ ਰਿਹਾਇਸ਼ੀ, ਚੰਗਾ ਪੈਸਾ ਤੁਸੀਂ ਇਨਵੈਸਟਮੈਂਟ ਕਰੋਗੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਤੁਸੀਂ ਗੋਲਡਨ ਵੀਜ਼ਾ ਲੈ ਕੇ ਵੀ Portugal ਦੇ ਵਿੱਚ ਆ ਸਕਦੇ ਹੋ। ਤੇ ਜਿਹੜੇ ਭੈਣ ਭਰਾ ਆਪਣੇ ਹਨਾ Portugal ਆਉਣਾ ਚਾਹੁੰਦੇ ਆ, ਪਹਿਲਾਂ ਤਾਂ ਉਹ ਮਤਲਬ ਕਿ ਆਪਣਾ ਦੇਖਣ ਵੀ ਅਸੀਂ ਕਿਹੜੇ ਵੀਜ਼ੇ ਤੇ ਜਾਣਾ ਵਾ, ਕਿਹੜਾ ਵੀਜ਼ਾ ਸਾਨੂੰ ਮਿਲ ਸਕਦਾ ਵਾ, ਠੀਕ ਹੈ ਜੀ। ਆਪਦੇ ਆਪ ਨੂੰ ਸਮਝਣ, ਤਾਂ ਉਸ ਤੋਂ ਬਾਅਦ ਆਪਦੀ ਸਕਿੱਲ ਦੇਖਣ ਵੀ ਅਸੀਂ ਕਿਹੜਾ ਵੀਜ਼ਾ ਲੈ ਸਕਦੇ ਹਾਂ। ਉਸ ਤੋਂ ਬਾਅਦ ਜੇ ਆਪਾਂ ਮਿੱਤਰੋ ਗੱਲ ਕਰ ਲਈਏ ਵੀ ਗਲਤ ਰਸਤਾ ਤੇ ਏਜੰਟਾਂ ਤੋਂ ਬਚਣਾ ਚਾਹੀਦਾ ਵਾ, ਕਿਉਂਕਿ ਜੇ ਕੋਈ ਤੁਹਾਨੂੰ ਹਨਾ ਦੱਸਦਾ ਵਾ ਵੀ ਮੈਂ ਆਹ ਕੰਮ ਇੰਨੀ ਜਲਦੀ ਕਰਵਾ ਦਿੰਦਾ, ਸ਼ਾਰਟਕਟ ਰਸਤੇ ਨਾਲ ਕਰਵਾ ਦਿੰਦਾ, ਤਾਂ ਇਹ ਅਜਿਹਾ ਕਿਤੇ ਵੀ ਨਹੀਂ ਹੈਗਾ ਵਾ ਤੇ ਇੱਦਾਂ ਤੁਸੀਂ ਨਹੀਂ ਕਰਨਾ। ਜੋ ਮਤਲਬ ਕਿ ਇੱਕ ਇਮੀਗ੍ਰੇਸ਼ਨ ਦੇ ਰੂਲ ਨੇ, ਜੋ ਟਾਈਮ ਆ ਓਨਾ ਹੀ ਲੱਗੇਗਾ, ਤਾਂ ਇਸ ਕਾਹਲੀ ਦੇ ਵਿੱਚ ਤੁਸੀਂ ਡਿਪੋਰਟ ਦੇ ਚਾਂਸ ਵੀ ਜ਼ਿਆਦਾ ਹੋ ਜਾਂਦੇ ਆ, ਤਾਂ ਕਰਕੇ ਕਾਹਲੀ ਤੁਸੀਂ ਕਦੇ ਵੀ ਨਹੀਂ ਕਰਨੀ। ਮਤਲਬ ਕਿ ਜਿਹੜੇ ਆਪਣੇ ਭਰਾ ਵਾ ਉਹ ਆਪਣੇ ਹਨਾ ਇਰਾਦੇ ਨੂੰ ਇੱਕ ਕਲੀਅਰ ਰੱਖਣ ਵੀ ਜੇ ਤੁਸੀਂ ਸਟੱਡੀ 'ਤੇ ਆਉਣਾ ਤਾਂ ਤੁਹਾਨੂੰ ਐਜੂਕੇਸ਼ਨ ਵੀਜ਼ਾ ਚਾਹੀਦਾ, ਜੇ ਤੁਸੀਂ ਕੰਮ 'ਤੇ ਆਉਣਾ ਤੁਹਾਨੂੰ ਵਰਕ ਵੀਜ਼ਾ ਚਾਹੀਦਾ, ਤੇ ਜੇ ਤੁਹਾਡਾ ਕੋਈ ਇੱਥੇ ਪਰਿਵਾਰਕ ਆ ਤਾਂ ਤੁਹਾਨੂੰ D6 visa ਲੈ ਕੇ Portugal ਦੇ ਵਿੱਚ ਤੁਸੀਂ ਆ ਸਕਦੇ ਹੋ। ਤੇ Portugal ਦੀ ਨਾ ਜਿਹੜੀ ਮਤਲਬ ਕਿ ਇਮੀਗ੍ਰੇਸ਼ਨ ਵੀਜ਼ਾ ਦੇਣ ਵਾਲੀ ਆ, ਉਹ ਨਾ ਬਹੁਤ ਉਹਨਾਂ ਦੀ ਵੈਰੀਫਿਕੇਸ਼ਨ ਆ ਜਿਹੜੀ ਉਹ ਬਹੁਤ ਜ਼ਿਆਦਾ ਸਖਤ ਕਹਿ ਸਕਦੇ ਹਾਂ ਆਪਾਂ ਹਨਾ। ਤਾਂ ਕਰਕੇ ਮਤਲਬ ਕਿ ਮੇਰਾ ਕਹਿਣ ਦਾ ਮਤਲਬ ਇਹੀ ਆ ਵੀ ਫੇਕ ਡਾਕੂਮੈਂਟ ਨਾ ਲਾਇਓ, ਠੀਕ ਹੈ ਜੀ। ਜਿੰਨਾ ਹੋ ਸਕਦਾ ਵਾ ਵੱਧ ਤੋਂ ਵੱਧ ਤੁਸੀਂ ਜੈਨੂਅਨ ਰਹਿਣਾ ਪੇਪਰਾਂ ਦੇ ਵਿੱਚ। ਤੁਸੀਂ ਮੰਨ ਲਓ ਕੋਈ ਵੀ ਵੀਜ਼ਾ ਚੂਜ਼ ਕਰਦੇ ਹੋ ਤਾਂ ਉਹਦੇ ਵਿੱਚ ਹਨਾ ਤੁਹਾਡੀ ਇਨਕਮ, ਤੁਹਾਡੀ ਜੋਬ ਕੰਟਰੈਕਟ, ਅਕੋਮੋਡੇਸ਼ਨ ਤੇ ਬੈਂਕ ਬੈਲੈਂਸ ਦਾ, ਮਤਲਬ ਕਿ ਇਹ ਚੀਜ਼ਾਂ ਦਾ ਵੀ ਤੁਸੀਂ ਖੁਦ ਆਪਣਾ ਧਿਆਨ ਰੱਖਣਾ ਵਾ ਵੀ ਕਿਤੇ ਇਸ ਚੀਜ਼ ਦੇ ਵਿੱਚ ਤੁਹਾਡੇ ਨਾਲ ਕਿਤੇ ਫੇਕ ਡਾਕੂਮੈਂਟ ਲਾ ਕੇ ਤਾਂ ਨਹੀਂ ਸਾਡਾ ਕੋਈ ਫਾਈਲ ਲੱਗ ਰਹੀ, ਕਿਉਂਕਿ ਇਸ ਦੇ ਵਿੱਚ ਮਿੱਤਰੋ ਫਿਰ ਉਹੀ ਚੀਜ਼ ਆ ਜਾਣੀ ਹੈ ਵੀ ਤੁਹਾਡੇ ਡਿਪੋਰਟ ਹੋਣ ਦੇ ਚਾਂਸ ਥੋੜ੍ਹੇ ਜਿਹੇ ਵੱਧ ਜਾਂਦੇ ਆ। ਤਾਂ ਕਰਕੇ ਗਲਤ ਕੰਮ ਤੇ ਫੇਕ ਡਾਕੂਮੈਂਟ ਤੁਸੀਂ ਆਪਣੀ ਫਾਈਲ ਵਿੱਚ ਕਦੇ ਵੀ ਨਹੀਂ ਲਾਉਣਾ। ਵੀਜ਼ਾ ਅਪਲਾਈ ਕੀਤਾ ਹੋਇਆ ਵਾ ਜਾਂ ਕਰਨ ਦੇ ਵਿੱਚੋਂ, ਤਾਂ ਤੁਸੀਂ ਐਮਬੈਸੀ ਦੀ ਅਫੀਸ਼ੀਅਲ ਹੀ ਵੈਬਸਾਈਟ ਦੇ ਉੱਤੇ ਇਨਫੋਰਮੇਸ਼ਨ ਲੈਣੀ ਆ, ਉਸ ਤੋਂ ਬਿਨਾਂ ਤੁਸੀਂ ਕਿਸੇ 'ਤੇ ਕੋਈ ਯਕੀਨ ਨਹੀਂ ਕਰਨਾ। ਤੇ ਜੇਕਰ ਤੁਸੀਂ ਵੀਜ਼ਾ ਲੈ ਕੇ Portugal ਵਿੱਚ ਪਹੁੰਚ ਜਾਂਦੇ ਆ ਤਾਂ Portugal ਦੇ ਜਿਹੜੇ ਰੂਲ ਆ ਤੁਹਾਨੂੰ ਉਹ ਫੋਲੋ ਕਰਨੇ ਚਾਹੀਦੇ ਆ। ਤੇ ਆਉਂਦਿਆਂ ਸਾਰ ਹੀ ਜਿਹੜੇ ਦੋ ਚਾਰ ਕੰਮ ਆ ਜਿਨ੍ਹਾਂ ਦੇ ਉੱਤੇ ਤੁਹਾਨੂੰ ਗੌਰ ਕਰਨੀ ਚਾਹੀਦੀ ਆ, ਉਹ ਕਿਹੜੇ ਆ ਵੀ ਆਉਂਦਿਆਂ ਤੁਹਾਡਾ ਨਿਫ ਨੰਬਰ, ਨਿਸ ਨੰਬਰ, ਠੀਕ ਹੈ ਜੀ, ਤਾਂ ਬੈਂਕ ਅਕਾਊਂਟ, ਇਹ ਤਿੰਨ ਚਾਰ ਚੀਜ਼ਾਂ। ਉਸ ਤੋਂ ਬਾਅਦ ਐਮਾ ਦੀ ਅਪਾਇੰਟਮੈਂਟ ਲੈ ਕੇ TRC card ਲੈਣਾ। ਇਹ 4 ਤੋਂ 5 ਕੰਮ ਜਿਹੜੇ ਬਹੁਤ ਜ਼ਿਆਦਾ Portugal ਦੇ ਵਿੱਚ ਜ਼ਰੂਰੀ ਆ, ਇਹਨਾਂ ਤੋਂ ਬਿਨਾਂ ਤੁਸੀਂ ਇੱਥੇ ਮਤਲਬ ਕਿ ਸਰਵਾਈਵ ਨਹੀਂ ਕਰ ਸਕਦੇ। ਇਹ ਕੰਮ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹ ਆਉਂਦਿਆਂ ਸਾਰ ਤੁਸੀਂ ਜਿਵੇਂ ਜਿਵੇਂ ਸਟੈਪ ਬਾਏ ਸਟੈਪ ਇਹ ਕੰਮ ਹੋਣੇ ਆ, ਤਾਂ ਪਹਿਲਾਂ ਤੁਸੀਂ ਇਹਨਾਂ ਕੰਮਾਂ 'ਤੇ ਧਿਆਨ ਦੇਣਾ ਵਾ।
ਪਤਾ ਹੀ ਆ ਵੀ ਕੰਮਾਂ ਕਾਰਾਂ ਦੇ ਹਾਲਾਤ ਬੜੇ ਬਹੁਤ ਇੱਥੇ ਮਾੜੇ ਆ, ਤਾਂ ਉਸ ਚੱਕਰ ਦੇ ਵਿੱਚ fake contract, fake job contract ਤੋਂ ਵੀ ਤੁਸੀਂ ਬਚਣਾ ਮਿੱਤਰੋ, ਕਿਉਂਕਿ ਇੱਥੇ ਨਾ ਮਤਲਬ ਕਿ ਆਪਣੇ ਦੇਸੀ ਬੰਦੇ ਬਹੁਤ ਇਦਾਂ ਦੇ ਆ ਜਿਹੜਾ ਤੁਹਾਡਾ ਮਤਲਬ ਕਿ ਤੁਹਾਨੂੰ ਕਹਿਣਗੇ ਵੀ ਸਾਡਾ ਕੰਮ ਤੇ ਆ ਜਾਓ, ਇਹ ਆ ਉਹ ਆ, ਤੁਹਾਨੂੰ ਦੋ ਚਾਰ ਲਾਲਚ ਦੇ ਕੇ ਕੰਮ ਤੇ ਸੱਦ ਲੈਂਦੇ ਆ, ਤਾਂ ਤੁਹਾਨੂੰ ਮਤਲਬ ਕਿ ਸੈਲਰੀ ਵੀ ਦੇ ਦੇਣਗੇ। ਜੇ ਤੁਹਾਡੀ ਜਿੰਨੀ ਸੈਲਰੀ ਬਣਦੀ ਹੈ ਤੁਹਾਨੂੰ ਸੈਲਰੀ ਵੀ ਪੇ ਉਨੀ ਕਰ ਦੇਣਗੇ, ਕੋਈ ਇਸ਼ੂ ਨਹੀਂ ਹੈਗਾ। ਬਟ ਕੀ ਹੁੰਦਾ ਵਾ, ਤੁਹਾਡੇ ਤੋਂ ਕੰਮ ਕਰਾਉਣ ਤੋਂ ਬਾਅਦ ਤੁਹਾਡਾ ਟੈਕਸ ਨਹੀਂ ਪਾਉਂਦੇ, ਜਿਹੜਾ ਕਿ ਟੈਕਸ ਇੱਥੇ ਸੈਲਰੀ ਤੋਂ ਵੀ ਵੱਧ ਜ਼ਰੂਰੀ ਹੁੰਦਾ ਵਾ। ਤਾਂ ਕਰਕੇ ਤੁਸੀਂ ਫੇਕ ਕੰਟਰੈਕਟ ਜੌਬ ਤੋਂ ਵੀ ਬਚਣਾ ਵਾ। ਤੇ ਅੱਗੇ ਆਪਾਂ ਜੇ ਗੱਲ ਕਰ ਲਈਏ ਲੈਂਗੁਏਜ ਦੀ ਮਿੱਤਰੋ, ਜਿਹੜਾ ਲੈਂਗੁਏਜ ਆ ਇਹ A1 A2 level ਦੇ ਵਿੱਚ ਹੁੰਦੀ ਹੈ ਇੱਥੇ, ਤੇ ਜੇਕਰ ਇਹ ਤੁਸੀਂ ਸਿੱਖ ਲੈਂਦੇ ਹੋ ਤਾਂ ਤੁਹਾਨੂੰ ਇਸ ਦੇ ਵਿੱਚ ਇੱਕ ਮਤਲਬ ਕਿ ਕਹਿ ਲਓ ਜੌਬ ਦੇ ਵਿੱਚ ਵੀ ਆਸਾਨੀ ਹੋ ਜਾਵੇਗੀ ਤੇ ਜੌਬ ਲੱਭਣ ਦੇ ਵਿੱਚ ਵੀ ਤੁਹਾਨੂੰ ਇਸ ਚੀਜ਼ ਤੇ ਬਹੁਤ ਜ਼ਿਆਦਾ ਆਸਾਨੀ ਹੋ ਜਾਵੇਗੀ, ਕਿਉਂਕਿ 100 ਦੇ ਵਿੱਚੋਂ 10 ਬੰਦੇ ਹੀ ਆ ਜਿਹੜੇ ਕਿ ਇਹਨਾਂ ਦੀ ਲੈਂਗੁਏਜ ਨੂੰ ਹੱਥ ਪਾਉਂਦੇ ਆ, ਤੇ ਤਾਂ ਕਰਕੇ ਲੈਂਗੁਏਜ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਲਾਸਟ ਤੇ ਆਪਾਂ ਗੱਲ ਕਰਨੀ ਆ ਦੋਸਤੋ, ਮਤਲਬ ਕਿ ਜਿਹੜਾ ਇਹਨਾਂ ਦਾ ਸਿਸਟਮ ਆ ਪੇਪਰਾਂ ਦਾ, ਜਿਹੜਾ ਸਿਸਟਮ ਬਹੁਤ ਜ਼ਿਆਦਾ ਲੋ ਆ, ਤਾਂ ਕਰਕੇ ਤੁਸੀਂ ਜਿਹੜਾ ਵੀ ਬੰਦਾ ਇੱਥੇ ਆ ਜਾਂਦਾ ਵਾ, ਜਲਦੀ ਨਹੀਂ ਕਰਨੀ, ਪੇਸ਼ੈਂਸ ਰੱਖਣੇ ਆ ਤੁਸੀਂ, ਤਾਂ ਤੁਹਾਡਾ ਹਰੇਕ ਕੰਮ ਹੋ ਜਾਣਾ ਵਾ। ਤੇ ਸਿਸਟਮ ਦੇ ਹਿਸਾਬ ਨਾਲ ਤੁਸੀਂ ਚੱਲੋਗੇ ਤਾਂ ਤੁਹਾਡੇ ਸਾਰੇ ਕੰਮ ਹੋ ਜਾਣੇ ਆ। ਤੇ ਮਤਲਬ ਕਿ ਤੁਸੀਂ ਕਹਿ ਲਓ ਆਉਣ ਤੋਂ ਬਾਅਦ ਤੁਹਾਨੂੰ ਤਕਰੀਬਨ 1 ਸਾਲ ਦੇ ਵਿੱਚ ਵਿੱਚ, ਜੇ ਤੁਸੀਂ ਬਲਕਿ ਇੱਕ ਵਧੀਆ ਵੀਜ਼ੇ ਤੇ ਆਉਂਦੇ ਹੋ ਤਾਂ 1 ਸਾਲ ਦੇ ਅੰਦਰ ਅੰਦਰ ਤੁਹਾਨੂੰ ਪੇਪਰ ਮਿਲ ਜਾਂਦੇ ਆ। ਤਾਂ ਇਹ ਚੀਜ਼ ਮਤਲਬ ਕਿ ਬਹੁਤ ਜ਼ਰੂਰੀ ਆ ਵੀ ਇੱਕ ਇੱਥੇ ਹਨਾ ਮਤਲਬ ਕਿ ਤੁਸੀਂ ਜਿਹੜਾ ਪੇਸ਼ੈਂਸ ਰੱਖਣੇ ਆ, ਕਾਹਲੀ ਨਹੀਂ ਕਰਨੀ, ਕਿਸੇ ਦੇ ਮਗਰ ਲੱਗ ਕੇ ਕੋਈ ਗਲਤ ਕਦਮ ਨਹੀਂ ਚੱਕਣਾ ਵੀ ਆਹ ਬੰਦਾ ਇੱਦਾਂ ਕਰਾ ਦਿੰਦਾ ਇਹਨੂੰ 200-400 ਯੂਰੋ ਦੇ ਕੇ, ਕਿਉਂਕਿ ਬਹੁਤ ਕੁਝ ਚੱਲ ਰਿਹਾ ਮਿੱਤਰੋ, ਇੱਥੇ ਆਉਣ ਤੋਂ ਬਾਅਦ ਪਤਾ ਲੱਗਦਾ। ਤੇ ਆਪਾਂ ਹਨਾ ਵੀਡੀਓ ਬਸ ਇੰਨੀ ਮਤਲਬ ਕਿ ਇਨਫੋਰਮੇਸ਼ਨ ਆਪਾਂ ਕਲੈਕਟ ਕੀਤੀ ਸੀ ਤੇ ਆਪਾਂ ਤੁਹਾਨੂੰ ਦੱਸ ਦਿੱਤੀ ਹੈ, ਤੇ ਆਸ ਕਰਦੇ ਹਾਂ ਤੁਹਾਨੂੰ ਬਹੁਤ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਤੇ ਤੁਸੀਂ ਨਾ ਬਸ ਤੁਹਾਡੇ ਭਰਾ ਦਾ ਜਿਹੜਾ ਚੈਨਲ ਆ ਪੰਨੂ ਯੂਰਪ ਬਲੌਗ, ਤੇ ਇਹਨੂੰ ਆਪਾਂ ਇਨਫੋਰਮੇਸ਼ਨ ਵੀ ਤੇ ਆਪਾਂ ਤੁਹਾਨੂੰ ਯੂਰਪ ਦਿਖਾਇਆ ਵੀ ਕਰਾਂਗੇ। ਤੇ ਅੱਗੇ ਮਹਾਰਾਜ ਕਿਰਪਾ ਕਰੇ ਵੀ ਆਪਾਂ Portugal ਤੋਂ ਬਾਹਰ ਵੀ ਤੁਹਾਨੂੰ ਹਨਾ ਬਹੁਤ ਜਲਦੀ ਇਹ ਚੀਜ਼ਾਂ ਤੱਕ ਵੀ ਜਾਵਾਂਗੇ। ਤੇ ਮਤਲਬ ਕਿ ਇਹੀ ਆ ਵੀ ਸਪੋਰਟ ਕਰੋ ਯਾਰ, ਪਿਆਰ ਕਰੋ, ਠੀਕ ਹੈ ਜੀ। ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਜੇ ਇਨਫੋਰਮੇਸ਼ਨ ਵਧੀਆ ਲੱਗਦੀ ਆ ਤਾਂ ਜ਼ਰੂਰ ਪਿਆਰ ਦਿਆ ਕਰੋ। ਤੇ ਜੇ ਕਿਸੇ ਵੀ ਚੀਜ਼ ਤੇ ਤੁਹਾਨੂੰ ਹਨਾ Portugal ਦੇ ਮਤਲਬ ਕਿ ਬਾਰੇ ਕੁਛ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਵੇ, ਕੋਈ ਵੀ ਚੀਜ਼ ਹੋਵੇ, ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਤਾਂ ਕਿ ਤੁਹਾਡੇ ਛੋਟੇ ਭਰਾ ਦੀ ਇੰਨੀ ਕੁ ਇਨਫੋਰਮੇਸ਼ਨ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਬਹੁਤ ਵਧੀਆ ਸੁਨੇਹਾ ਅੱਗੇ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਲੈ ਕੇ ਆਉਂਦੇ ਰਹੇ ਹਾਂ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।